ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ। ਦੇਸ਼ ਵਿਦੇਸ਼ ਤੋਂ ਆਏ ਸ਼ਰਧਾਲੂਆਂ ਦੇ ਵੱਲੋਂ ਮੱਥਾ ਟੇਕਿਆ ਗਿਆ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਗਿਆ। ਇਸ ਮੌਕੇ ਸੰਗਤਾਂ ਨੂੰ ਜਲੋਹ ਸਾਹਿਬ ਦੇ ਵੀ ਦਰਸ਼ਨ ਕਰਵਾਏ ਗਏ ਨੇ। ਸਵੇਰੇ 9 ਤੋਂ ਲੈ ਕੇ 12 ਵਜੇ ਤੱਕ ਸੰਗਤਾਂ ਨੂੰ ਸੁੰਦਰ ਜਲੋਹ ਸਾਹਿਬ ਦੇ ਦਰਸ਼ਨ ਕਰਵਾਏ ਜਾਣਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਰਾਤ ਸਮੇਂ ਦੀਪਮਾਲਾ ਤੇ ਆਤਿਸ਼ਬਾਜ਼ੀ ਹੋਵੇਗੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ ਤੇ ਇਸ ਮੌਕੇ ਗੁਰੂ ਘਰ ਆਏ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਸੰਗਤਾਂ ਦਾ ਕਹਿਣਾ ਹੈ ਕਿ ਗੁਰੂ ਘਰ ਆ ਕੇ ਉਹਨਾਂ ਨੂੰ ਬੜਾ ਸਕੂਨ ਮਿਲਦਾ ਹੈ। ਇਸ ਮੌਕੇ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਰਾਤ ਨੂੰ ਆਤਿਸ਼ਬਾਜ਼ੀ ਤੇ ਦੀਪਮਾਲਾ ਕੀਤੀ ਜਾਵੇਗੀ।
ਮੇਰਾ ਨਾਮ ਪ੍ਰਿਆ ਆ।
ਕੀ ਕਹਿਣਾ ਚਾਹੋਗੇ, ਸੇਵਾ ਨਿਭਾ ਰਹੇ ਹੋ, ਅੱਜ ਬੜਾ ਮਹਾਨ ਦਿਨ ਹੈ।
ਹਾਂਜੀ, ਅੱਜ ਦਾ ਦਿਨ ਸਾਰੇ ਸਿੱਖਾਂ ਦੇ ਲਈ ਬਹੁਤ ਹੀ ਖਾਸ ਮੰਨਿਆ ਗਿਆ ਹੈ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਦੇ ਦਿਨ ਅਵਤਾਰ ਧਾਰਿਆ ਸੀ, ਜਦੋਂ ਕਿ ਸਾਰੇ ਪਾਸੇ ਅਹੰਕਾਰ ਦੀ, ਈਰਖਾ ਦੀ, ਦਵੈਸ਼ ਦੀ ਧੁੰਦ ਪਈ ਹੋਈ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਜਨਮ ਇਸ ਅੱਜ ਦੇ ਦਿਨ ਅਵਤਾਰ ਧਾਰ ਕੇ ਸਾਰੇ ਪਾਸੇ ਇਸ ਚੀਜ਼ ਨੂੰ ਠੰਡ ਪਾਈ ਹੈ।
ਕਿੰਨੀ ਖੁਸ਼ੀ ਹੋ ਰਹੀ, ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਵਿੱਚ ਤੁਸੀਂ ਗੁਰੂ ਨਗਰੀ 'ਚ ਰਹਿ ਰਹੇ ਹੋ?
ਬੜੇ ਵੱਡੇ ਭਾਗ ਨੇ, ਬੜੀ ਵਿਸ਼ੇਸ਼ ਕਿਰਪਾ ਹੋਵੇ ਗੁਰੂ ਦੀ ਤੇ ਕੋਈ ਇੱਥੇ ਆ ਸਕਦਾ ਹੈ, ਨਹੀਂ ਤੇ ਉਹ ਵੀ ਦਿਨ ਸੀ ਜਦੋਂ ਘਰੇ ਪਏ ਰਹੀਦਾ ਸੀ ਰਜਾਈਆਂ ਲੈ ਕੇ, ਕੋਈ ਪਤਾ ਹੀ ਨਹੀਂ ਸੀ ਹੁੰਦਾ ਵੀ ਗੁਰੂ ਘਰ ਜਾਣਾ ਵੀ ਕੋਈ ਮਹੱਤਤਾ ਰੱਖਦਾ ਆ। ਤੇ ਕੋਈ ਭਾਗਾਂ ਵਾਲੀਆਂ ਰੂਹਾਂ ਐਸੀਆਂ ਜੁੜੀਆਂ ਜਿਨ੍ਹਾਂ ਨੇ ਸਾਨੂੰ ਵੀ ਜੋੜਿਆ, ਉਹਨਾਂ ਤੇ ਕਿਰਪਾ ਸੀ, ਉਹਨਾਂ ਦੇ ਪੈਰਾਂ ਪਿੱਛੇ ਪਰਮਾਤਮਾ ਨੇ ਸਾਡੇ ਤੇ ਵੀ ਕਿਰਪਾ ਕੀਤੀ ਹੈ। ਤੇ ਅੱਜ ਮਨ 'ਚ ਚਾਅ ਹੁੰਦਾ ਆ, ਚਾਹੇ ਰਾਤੀ ਕਿਤੇ ਵੀ ਕਿਸੇ ਪਾਰਟੀ ਫੰਕਸ਼ਨ ਤੇ ਗਏ ਹੋਈਏ, ਜਿੰਨੀ ਮਰਜ਼ੀ ਲੇਟ ਸੋਈਏ, ਕਿਰਪਾ ਇਹੋ ਹੀ ਵਰਤਦੀ ਕਿ ਨਹੀਂ ਵਾਹਿਗੁਰੂ, ਸਵੇਰੇ ਤੁਸੀਂ ਆਪ ਹੀ ਉਠਾ ਕੇ ਆਪਣੇ ਦਰ ਤੇ ਲੈ ਕੇ ਜਾਇਓ, ਦਰਸ਼ਨ ਕਰਵਾਇਓ, ਸੇਵਾ ਕਰਵਾਇਓ।
ਲੱਗਦਾ ਬਾਬੇ ਨਾਨਕ ਨੇ ਵੀ ਕਿਹਾ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਉਸੇ ਦੇ ਉੱਪਰ ਚੱਲਦੇ ਪਏ।
ਹਾਂਜੀ, ਬਸ ਗਲਤੀਆਂ ਤੇ ਇਨਸਾਨ ਕਰਦਾ ਹੀ ਹੈ, ਬਾਕੀ ਅਰਦਾਸ ਹਮੇਸ਼ਾ ਇਹੋ ਹੁੰਦੀ ਕਿ ਪਰਮਾਤਮਾ ਤੁਸੀਂ ਜਿੰਨਾ ਕੁ ਵੀ ਦਿੱਤਾ ਆ ਉਹਦੇ ਵਿੱਚ ਵੰਡ ਕੇ ਛਕਿਆ ਜਾ ਸਕੇ, ਨਾਮ ਵੱਧ ਤੋਂ ਵੱਧ ਜਪਿਆ ਜਾ ਸਕੇ ਤੇ ਹੱਥੀਂ ਕਿਰਤ ਕੀਤੀ ਜਾ ਸਕੇ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਮ ਕੀ ਨਾਮ ਹੈ?
ਰਜਿੰਦਰ ਕੌਰ।
ਕੀ ਕਹਿਣਾ ਚਾਹੋਗੇ, ਅੱਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਸਤਿ ਸ੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ?
ਪਹਿਲੇ ਤਾਂ ਮੈਂ ਕਹਾਂਗੀ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ, ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਭ ਨੂੰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਮੈਸੇਜ ਦਿੱਤਾ ਹੈ। ਸਾਨੂੰ ਵੀ ਸਾਰਿਆਂ ਨੂੰ ਜਾਤ ਪਾਤ ਨੂੰ ਭੁੱਲ ਕੇ ਇਕਜੁੱਟ ਹੋ ਕੇ ਸਾਰਿਆਂ ਨੂੰ ਇਹੀ ਜਿਹੜਾ ਹੈ ਉਹ ਨਾਮ ਜਪਣਾ ਚਾਹੀਦਾ ਹੈ, ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ। ਸਾਰਿਆਂ ਨੂੰ ਜਿਹੜਾ ਉਹ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਇੱਥੇ ਆ ਕੇ ਸਾਰੇ ਜਦੋਂ ਅਸੀਂ ਨਾਮ ਜਪਨੇ ਆ, ਪਰਮਾਤਮਾ ਦਾ ਨਾਮ ਲੈਂਦੇ ਆ ਤੇ ਸਾਰੇ ਜਾਤ ਪਾਤ ਵਿਤਕਰੇ, ਗੁਰੂ ਜੀ ਨੇ ਕੋਈ ਵੀ ਜਿਹੜਾ ਜਾਤ ਪਾਤ ਦਾ ਵਿਤਕਰਾ ਜਿਹੜਾ ਉਹ ਖਤਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ ਔਰ ਕੀਤਾ ਵੀ ਹੈ।
ਔਰ ਸਾਨੂੰ ਵੀ ਇਹੀ ਸੰਦੇਸ਼ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਔਰ ਜਾਤ ਪਾਤ ਨੂੰ ਜਿਹੜਾ ਹੈ ਖਤਮ ਕਰਨਾ ਚਾਹੀਦਾ ਹੈ, ਚੰਗੇ ਕਰਮ ਕਰਨੇ ਚਾਹੀਦੇ। ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਸਾਨੂੰ ਉਹਦਾ ਫਲ ਵੀ ਜਿਹੜਾ ਉਹ ਚੰਗਾ ਹੀ ਮਿਲੇਗਾ।
ਕਿੰਨੇ ਭਾਗੇ ਤੁਸੀਂ ਕਿ ਜੋੜੇ ਘਰ ਸੇਵਾ ਮਿਲੀ ਹੈ, ਕਿ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ?
ਬੜੀ ਕਿਰਪਾ ਹੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਕਹਿੰਦੇ ਕਿ ਜਦੋਂ ਜ਼ਿੰਦਗੀ 'ਚ ਠੋਕਰ ਲੱਗਦੀ ਹੈ ਨਾ, ਉਦੋਂ ਹੀ ਮੈਂ 2019 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ 6 ਮਹੀਨੇ ਤੱਕ ਬੈੱਡ ਤੇ ਰਹੀ। ਤਾਂ ਮੈਂ ਉਸ ਟਾਈਮ ਅਰਦਾਸਾਂ ਕਰਦੀ ਸੀ ਕਿ ਵਾਹਿਗੁਰੂ ਜੀ, ਮੈਨੂੰ ਮੇਰੇ ਪੈਰਾਂ ਤੇ ਕਰ ਦਿਓ। ਤੇ ਮੇਰਾ ਬ੍ਰਦਰ ਇੱਥੇ ਘੱਟ ਤੋਂ ਘੱਟ 10 ਸਾਲ ਤੋਂ ਸੇਵਾ, ਉਹਨੇ ਮੈਨੂੰ ਕਿਹਾ ਕਿ ਤੂੰ ਗੁਰੂ ਦੀ ਨਗਰੀ ਵਿੱਚ ਰਹਿੰਦੀ ਹੈ ਤੇ ਤੂੰ ਉੱਥੇ ਜਾ ਨਹੀਂ ਸਕਦੀ। ਤਾਂ ਮੈਨੂੰ ਉਹ ਗੱਲ ਜਿਹੜੀ ਬੜੀ ਮਤਲਬ ਮਨ ਨੂੰ ਲੱਗੀ। ਤਾਂ ਜਦੋਂ ਮੈਂ ਆਪਣੇ ਮਤਲਬ ਵਾਹਿਗੁਰੂ ਜੀ ਨੇ ਮੈਨੂੰ ਮੇਰੇ ਪੈਰਾਂ ਤੇ ਕੀਤਾ ਤੇ 2019 ਤੋਂ ਬਾਅਦ ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਕਿ ਉਸ ਤੋਂ ਬਾਅਦ ਮੈਂ ਜਿਹੜੀ ਉਹ ਸੇਵਾ ਕਰਨੀ, ਵਾਹਿਗੁਰੂ ਨੇ ਮੈਨੂੰ ਸੇਵਾ ਬਖਸ਼ੀ ਹੈ ਗੁਰੂ ਰਾਮਦਾਸ ਪਾਤਸ਼ਾਹ।
ਲੱਗਦਾ ਕਿ ਧੁੰਦ ਬੜੀ ਪਈ ਹੈ, ਪਰ ਕੋਈ ਠੰਡ ਦਾ ਅਸਰ ਨਹੀਂ ਹੈਗਾ ਸੰਗਤਾਂ ਦੇ ਉੱਪਰ?
ਨਹੀਂ ਜੀ, ਜਦੋਂ ਗੁਰੂ ਦੀ ਕਿਰਪਾ ਹੋਏ ਫਿਰ ਕੋਈ ਠੰਡ ਦਾ ਅਸਰ ਨਹੀਂ ਹੁੰਦਾ। ਸਿਰਫ ਜਦੋਂ ਮਤਲਬ ਜਦੋਂ ਪਤਾ ਹੋਏ ਨਾ ਅਗਲੇ ਦਿਨ, ਮਤਲਬ ਇਹ ਹੁੰਦਾ ਕਿ ਸਵੇਰੇ ਦਰਬਾਰ ਸਾਹਿਬ ਜਾਣਾ ਹੈ, ਗੁਰੂ ਰਾਮਦਾਸ ਦੇ ਘਰ ਜਾਣਾ, ਤੇ ਮਤਲਬ ਰਾਤ ਹੀ ਜਿਹੜੀ ਆ ਉਹ ਨੀਂਦ ਨਹੀਂ ਆਉਂਦੀ। ਇੰਨਾ ਚਾਅ ਹੁੰਦਾ, ਮਤਲਬ ਮੈਂ ਬਿਆਨ ਨਹੀਂ ਕਰ ਸਕਦੀ ਕਿ ਇੰਨੀ ਕਿਰਪਾ। ਮੈਂ ਕਹਿੰਦੀ ਬੜੇ ਭਾਗਾਂ ਵਾਲੇ ਆ, ਵਾਹਿਗੁਰੂ ਨੇ ਆਪਣੀ ਨਗਰੀ 'ਚ ਲਿਆਂਦਾ ਤੇ ਆਪਣੇ ਦਰ ਘਰ ਦੀ ਸੇਵਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਾਸ ਕੁਲਵਿੰਦਰ ਸਿੰਘ ਹੈ।
ਕੀ ਕਹਿਣਾ ਚਾਹੋਗੇ ਅੱਜ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੇ ਉੱਪਰ ਤੁਸੀਂ ਤਖਤ ਸ੍ਰੀ ਹਰਿਮੰਦਰ ਸਾਹਿਬ?
ਅੱਜ ਦਾ ਦਿਨ ਬਹੁਤ ਹੀ ਪਵਿੱਤਰ ਦਿਹਾੜਾ ਹੈ। ਸਿੱਖ ਪੰਥ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਈ ਹੈ। ਅੱਜ ਦਾ ਉਹਨਾਂ ਦਾ ਸ੍ਰੀ ਗੁਰੂ ਗੁਰਪੁਰਬ ਹੈ, ਜਨਮ ਦਿਹਾੜਾ ਹੈ, ਜਿਸ ਕਰਕੇ ਸਾਰੀਆਂ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸਾਰੇ ਆਪੋ ਆਪਣੇ ਨਤਮਸਤਕ ਹੋ ਰਹੇ ਆ ਤੇ ਆਪਣੇ ਖੁਸ਼ੀਆਂ ਪ੍ਰਾਪਤ ਕਰ ਰਹੇ ਆ।
ਲੱਗਦਾ ਕਿ ਸੰਗਤ ਆਪਣੀ ਆਪਣੀ ਸੇਵਾ ਨਿਭਾ ਰਹੀ ਹੈ, ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਜੀ।
ਬਿਲਕੁਲ, ਜੇ ਜੋ ਕੋਈ ਵੀ ਸੇਵਾ, ਜੋੜਾ ਘਰ ਦੀ ਸੇਵਾ, ਲੰਗਰ ਦੀ ਸੇਵਾ ਹੈ, ਕਿਸ ਤਰ੍ਹਾਂ ਦੀ ਕੋਈ ਸੇਵਾ ਗੁਰੂ ਘਰ ਦੇ ਵਿੱਚ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ ਤੇ ਇਸ ਦਾ ਆਣ ਕੇ ਸਾਰੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ।
ਲੱਗਦਾ ਕਿ ਠੰਡ ਭਾਵੇਂ ਜਿੰਨੀ ਮਰਜ਼ੀ ਧੁੰਦ ਵੀ ਪਈ ਹੈ, ਪਰ ਆਸਾ ਕਾਫੀ ਹੈ।
ਨਹੀਂ। ਇਸ ਤਰ੍ਹਾਂ ਠੰਡ ਦਾ ਇਹ ਤੇ ਕੋਈ ਨਹੀਂ ਅਸਰ ਹੋ ਸਕਦਾ, ਜਿਸ ਤਰ੍ਹਾਂ ਦੀ ਮਰਜ਼ੀ ਠੰਡ ਹੋਵੇ, ਜਿੰਨੇ ਸੇਵਾ ਦੀ ਭਾਵਨਾ ਜਿੰਨਾ ਚ ਹੈਗੀ ਹੈ, ਉਹ ਸੇਵਾ ਉਹਨਾਂ ਕਰਨੀ ਕਰਨੀ ਹੈ। ਤੁਸੀਂ ਸਾਰਾ ਵੇਖ ਸਕਦੇ ਹੋ, ਸਾਰੀਆਂ ਸੰਗਤਾਂ ਦੇ ਜੋੜਾ ਘਰ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ 24 ਘੰਟੇ ਸੇਵਾ ਚੱਲਦੀ ਹੈ। ਪਾਲਿਸ਼ ਦੀ ਵੀ ਹੁੰਦੀ ਹੈ ਦੋ ਟਾਈਮ ਤੇ, ਜੋੜੇ ਰੱਖਣ ਦੀ ਸੰਭਾਲ ਦੀ ਵੀ ਹੁੰਦੀ ਹੈ। ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਗੁਰੂ ਘਰ 'ਚ ਮਿਲ ਜੇ, ਸੰਗਤਾਂ ਉਹਦਾ ਲਾਹਾ ਲੈ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਗੁਰਅੰਸ਼ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਪੰਜਵੇਂ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ?
ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਸੀ ਮਹਿਤਾ ਕਾਲੂ ਜੀ। ਉਹਨਾਂ ਦੇ ਮਾਤਾ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਉਹਨਾਂ ਦੀ ਭੈਣ ਦਾ ਨਾਮ ਸੀ ਬੇਬੇ ਨਾਨਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਦੇ ਪਏ ਹੋ?
ਹਾਂਜੀ।
ਕਿੰਨੀ ਖੁਸ਼ੀ ਮਿਲ ਰਹੀ ਹੈ ਸੇਵਾ ਕਰਦੇ?
ਬਹੁਤ।
ਡਾਕਟਰ ਗੁਰਪ੍ਰੀਤ।
ਕੀ ਕਹਿਣਾ ਚਾਹੋਗੇ, ਅੱਜ ਬੜਾ ਮਹਾਨ ਦਿਨ ਹੈ ਜੀ ਸਿੱਖ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਦਾ ਇਹ ਸੰਦੇਸ਼ ਜਿਹੜਾ ਹੈਗਾ ਹੈ, ਇਹ ਸਾਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ ਹੈ। ਜਿਹੜੀਆਂ ਵੀ ਫੀਮੇਲਸ ਨੇ, ਉਹਨਾਂ ਸਾਰਿਆਂ ਦੀ ਬਹੁਤ ਇੱਜ਼ਤ ਕਰਨੀ ਚਾਹੀਦੀ ਹੈ। ਇਹ ਗੁਰੂ ਨਾਨਕ ਦੇਵ ਜੀ ਸਿਖਾ ਕੇ ਗਏ ਨੇ ਤੇ ਇਕੁਐਲਿਟੀ ਦਾ ਸਾਨੂੰ ਉਹ ਸੰਦੇਸ਼ ਦੇ ਕੇ ਗਏ ਨੇ ਜਿਹੜਾ ਸਾਨੂੰ ਫੋਲੋ ਕਰਨਾ ਚਾਹੀਦਾ। ਇਹ ਬਿਨਾਂ ਭਾਗਾਂ ਦੇ ਜੀ ਇਹ ਸੇਵਾ ਨਹੀਂ ਮਿਲ ਸਕਦੀ। ਬਹੁਤ ਭਾਗਾਂ ਵਾਲੇ ਆ, ਬਹੁਤ ਭਾਗਾਂ ਵਾਲੇ ਆ ਤੇ ਗੁਰੂ ਰਾਮਦਾਸ ਜੀ ਨੇ ਆਪਣੇ ਦਰ ਤੇ ਜੋੜਿਆ, ਗੁਰੂ ਨਾਨਕ ਦੇਵ ਜੀ ਨੇ ਆਪਣੇ ਦਰ ਤੇ ਜੋੜਿਆ ਜੀ। ਤੇ ਜਦੋਂ ਜ਼ਿੰਦਗੀ 'ਚ ਔਖਿਆਈਆਂ ਆਉਂਦੀਆਂ ਨੇ ਤੇ ਗੁਰੂ ਦਾ ਜਿਹੜਾ ਦਰ ਹੈ ਉਹੀ ਸਿਰਫ ਸਾਡੇ ਕੰਮ ਆਉਂਦਾ ਹੈ ਤੇ ਉਸ ਦਰ ਤੇ ਆ ਕੇ ਸਾਨੂੰ ਸਾਰੇ ਸੁੱਖ ਮਿਲਦੇ ਨੇ। ਇਸ ਕਰਕੇ ਅਸੀਂ ਗੁਰੂ ਦੇ ਦਰ ਨਾਲ ਜੁੜੇ ਹਾਂ।
ਲੱਗਦਾ ਕਿ ਧੁੰਦ ਭਾਵੇਂ ਜਿੰਨੀ ਮਰਜ਼ੀ, ਪਰ ਆਸਥਾ ਗੁਰੂ ਸਾਹਿਬ ਦੇ ਨਾਲ ਬਹੁਤ ਹੈ।
ਹਾਂਜੀ, ਬਿਲਕੁਲ ਜੀ, ਜਿੰਨੀ ਮਰਜ਼ੀ ਧੁੰਦ ਹੋਏ, ਬਾਬਾ ਲੈ ਕੇ ਆਉਣ ਵਾਲਾ ਸਾਨੂੰ, ਹੱਥ ਫੜ ਕੇ ਆਪ ਹੀ ਲੈ ਆਉਂਦਾ।